ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਘਰੇਲੂ ਪਰਿਵਾਰ ਆ ਤੇ ਤਿੰਨ ਜਾਨਵਰ, ਦੋ ਅਸਰ ਝੋਟੀਆਂ, ਇੱਕ ਦੰਦੋ ਖੀਰੀ ਟੌਪ ਦੀ ਬਲੈਕ ਜਰਸੀ ਦਿਖਾਊਂਗਾ ਮਿੱਤਰੋ। ਦਰਸ਼ਨੀ ਚੀਜ਼ ਆ, ਰੂਹ ਵਾਲੀ ਚੀਜ਼ ਆ, ਰੂਹ ਨੂੰ ਸਕੂਨ ਦੇਣ ਵਾਲੀ ਚੀਜ਼ ਆ। ਦਿਲ ਕਰੂਗਾ ਤੁਹਾਡਾ ਵਾਰ-ਵਾਰ ਦੇਖਣ ਨੂੰ, ਵਾਰ-ਵਾਰ ਇਹਦੀਆਂ ਵੀਡੀਓ ਖੋਲ੍ਹਣ ਨੂੰ। ਆਓ ਇਹਦੇ ਬਾਰੇ ਕਰਦੇ ਆ ਜਾਂ ਰਾਬਤਾ ਕਾਇਮ ਬਾਈ ਦੇ ਨਾਲ ਤੇ ਸਾਰੀ ਡਿਟੇਲ ਜਾਣ ਕੇ ਦਿੰਦਾ ਮਿੱਤਰੋ। ਵੱਛੀ ਬੜੀ ਕਮਾਲ ਦਿਖਾਊਂਗਾ, ਆਜੋ ਕੇਰਾਂ ਦੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਈ, ਤੂੰ ਦੱਸ?
ਸਿਹਤਾਂ ਦੇ ਪਰਿਵਾਰ ਵੀਰੇ?
ਸਭ ਵਧੀਆ।
ਚਲੋ ਸ਼ੁਕਰ ਆ। ਅੱਛਾ ਜਾਨਵਰ ਤਿੰਨ ਆ ਸੱਜਣਾ ਚ ਹਨਾ, ਤੇ ਨਾਮ ਦੱਸ ਦੇ ਕੇਰਾਂ ਦੀ।
ਹਾਂਜੀ। ਹਰਮਨਜੋਤ ਸਿੰਘ ਆ।
ਹਰਮਨ, ਪਸ਼ੂ ਘਰ ਦੇ ਜਾਂ ਵਪਾਰ ਦਾ ਕੰਮ ਵੀਰੇ?
ਘਰ ਦੇ ਆ ਬਈ।
ਠੀਕ ਹੈ ਵੀਰੇ। ਆ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਮੂੰਹੋਂ ਖੀਰੀ ਆ ਜੀ, 22 ਕੁ ਮਹੀਨੇ ਦੀ ਉਮਰ ਹੈ ਤੇ 4 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਆ, ਠੀਕ ਆ ਵੀਰੇ। 4 ਤਰੀਕ ਨੂੰ ਦਿਨ ਪੂਰੇ, ਦੰਦਾਂ ਤੋਂ ਖੀਰੀ ਆ।
ਹਾਂਜੀ।
ਅੱਜ ਆਪਾਂ 25 ਤਰੀਕ ਨੂੰ ਇਹਦੇ ਵੀਡੀਓ ਬਣਾਉਣੇ ਪਏ, 9 ਦਿਨ ਹਜੇ ਬਾਕੀ ਆ ਹਨਾ।
9 ਦਿਨ ਤਰੀਕ ਦੇ ਹਿਸਾਬ ਨਾਲ ਪਏ ਆ ਜੀ।
ਕਿਆ ਬਾਤ ਆ ਬਾਈ, ਫਿਰ ਤਾਂ ਬਣੂਗੀ ਬਹੁਤ ਥੱਲੋਂ ਬਾਈ ਹਨਾ।
ਬਹੁਤ ਬਣੂਗੀ।
ਅੱਛਾ ਵੀਰੇ, ਦੰਦੋਂ ਖੀਰੀ ਆ ਜਿਵੇਂ ਵੱਛੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹਨਾ।
ਹਾਂ, ਬਹੁਤ ਚੰਗਾ ਜੀ।
ਸੀਲਾ ਉਂਝ ਵੱਡੇ ਬਾਈ?
ਬਹੁਤ ਜ਼ਿਆਦਾ ਸੀਲ ਆ ਜੀ।
ਠੀਕ ਆ ਵੀਰੇ, ਠੀਕ ਆ ਬਾਈ। ਅੱਛਾ ਯਾਰ ਦੁੱਧ ਕਿੰਨਾ ਦੇ ਜੂਗੀ ਤੇਰੇ ਹਿਸਾਬ ਨਾਲ ਬਾਈ?
20 ਕਿਲੋ ਤਾਂ ਚਾਹੀਦਾ ਹੀ ਚਾਹੀਦਾ ਜੀ।
ਦੇ ਦੂਗੀ ਬਾਈ, ਟੌਰਾਂ ਨਾਲ ਦੇ ਦੂ।
ਇਹਦੀ ਮਾਂ ਬਹੁਤ ਚੰਗੀ ਸੀ। ਹਾਂਜੀ ਹਾਂਜੀ।
ਅੱਛਾ ਵੀਰੇ ਦੰਦ ਵਿਖਾ ਦਈਏ ਵੱਡੇ ਬਾਈ? ਦੰਦ ਵਿਖਾ ਦਈਏ, ਕਲੀਅਰ ਕਰ ਹੀ ਦਈਏ।
ਹਾਂ ਜ਼ਰੂਰ ਜੀ।
ਹਾਂ ਲੈ ਵੀ ਮਿੱਤਰੋ, ਬਸ ਠੀਕ ਆ, ਓਕੇ ਬਾਈ। ਉੱਦਾਂ ਇਹਦਾ ਦੁੱਧ ਦੰਦੀ ਆ ਨਾ।
ਹਾਂਜੀ।
ਕੀ ਕੀ ਰੇਟ ਰੱਖੇਂਗੇ ਵੀਰੇ ਇਹਦਾ ਯਾਰ?
ਇਹ 88,000 ਰੁਪਏ ਦੀ ਦੇ ਦਾਂਗੇ ਜੀ।
88 ਪੱਕੀ ਗੱਲ ਆ, ਮੁੱਕਰ ਨਾ ਜਾਈ।
ਨਹੀਂ ਨਹੀਂ ਜੀ,
ਮੈਂ ਕਰਦਾ ਮਾਣ ਥੋੜਾ ਜਿਹਾ ਹੀ ਕਰੂੰਗਾ, ਬਾਹਲਾ ਨਹੀਂ ਕਹਿੰਦਾ।
ਥੋੜਾ ਜਿਹਾ ਜਾਇਜ਼ ਜੀ, ਜਮਾ ਜਾਇਜ਼ ਹੀ ਮੁੱਲ ਕੀਤਾ ਜੀ।
ਕਿੰਨਾ ਕੁ ਕਰਦਾ? 85,000 ਦੀ ਵੱਛੀ ਵੇਚੂਗਾ ਤੇਰੀ ਯਾਰ। ਮੈਂ ਸ਼ਾਇਦ ਤੈਨੂੰ 83 82 ਨਹੀਂ ਕਹਿੰਦਾ। ਤੂੰ ਵੀ ਸਾਂਭੀ ਆ ਯਾਰ, ਅਸਕਰ ਦੁੱਧ ਪਿਆਇਆ, ਕਿੰਨਾ ਚਿਰ ਹੋ ਗਿਆ ਤੈਨੂੰ ਹੁਣ?
ਹਾਂਜੀ।
ਆਸ 2 ਸਾਲ ਹੋ ਗਏ ਨੇ ਤੈਨੂੰ ਵਾਸਤੇ ਹਨਾ।
ਹਾਂ, ਹਜੇ 22 ਮਹੀਨੇ ਦੀ ਉਮਰ ਹੈ ਜੀ ਸਾਰੀ।
ਚੱਲ ਤੋਰ ਦੇ ਬਾਈ। ਠੀਕ ਆ ਬਾਈ, ਕਿਆ ਸੋਹਣੀ ਬਹੁਤ ਆ ਹਨਾ।
ਹਾਂ, ਬਹੁਤ ਜ਼ਿਆਦਾ ਸੋਹਣੀ ਹੈ ਜੀ।
ਲੈ ਬਾਈ ਮਿੱਤਰੋ, ਅੱਜ 85,000 ਰੁਪਈਏ ਦੀ ਵੱਛੀ ਮਿਲੂਗੀ ਤੁਹਾਨੂੰ, ਉਹ ਵੀ ਮੇਰੇ ਕਰਕੇ, ਉਵੇਂ ਨਹੀਂ ਦੇਣੀ ਬਾਈ ਨੇ। ਇਹ 82 83 ਵਾਲੇ ਤਾਂ ਤੜਕੇ ਦੇ ਮੁੜ ਗਏ ਆ। ਦੇਖ ਸਕਦੇ ਆ ਮਿੱਤਰੋ ਤੁਸੀਂ। ਵੇਖੋ ਕਿਹਨਾਂ ਦੇ ਕਿਉਂ ਹੈਗਾ ਨਾ ਚੀਜ਼ ਇੱਕ। ਵੇਖੋ ਮਿੱਤਰੋ, ਕਰ ਲਿਆ ਵੀਰੇ, ਮੋੜ ਲਿਆ ਵੱਡੇ ਬਾਈ। ਬਹੁਤ ਸੋਹਣੀ ਜਿਹੜੀ ਵੇਖੋ ਤੁਸੀਂ ਕਰਮ ਵਾਲੀ ਐ ਨਾ, ਨਾ ਗਰਮੀ ਮੰਨੂਗੀ ਨਾ ਪਾਲਾ, ਬਸ ਦੁੱਧ ਦਊਗੀ ਮਿੱਤਰੋ ਇਹ ਚੰਗਾ ਬਾਹਲਾ। ਰੰਗ ਵੀ ਪਰਮਾਤਮਾ ਨੇ ਦਿੱਤਾ ਇਹਨੂੰ ਜਾਮਣ ਵਰਗਾ ਕਾਲਾ, ਅੰਗ ਵੀ ਲਾਇਆ ਕੱਲਾ ਕੱਲਾ ਚੰਗਾ ਇਹਨੂੰ ਬਾਹਲਾ। ਬਿਊਟੀ ਵੱਲੋਂ ਕੋਕੇ ਜੜੀ ਫਿਰਦੀ ਆ, ਲੇਵੇ ਵਾਲੇ ਪੱਖ ਤੋਂ ਕੋਕੇ ਜੜੀ ਫਿਰਦੀ ਆ, ਕੱਲਾ ਕੱਲਾ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹਨੂੰ ਕਹਿ ਦਿੰਦੇ ਨਾ। ਵੈਸੇ ਤਾਂ ਮੇਰਾ ਡਾਇਲੋਗ ਪੁਰਾਣਾ ਹੋ ਗਿਆ, ਪਰ ਅੱਜ ਫੇਰ ਇਹਨੂੰ ਮਜਬੂਰ ਕਰੂੰਗਾ ਕਿਉਂਕਿ ਇਹ ਕਹਿਣਾ ਬਣਦਾ, ਫਰਜ਼ ਅਦਾ ਕਰਨਾ ਬਣਦਾ। ਮਾੜੀ ਮਾੜੀ ਫੋਟ ਜ਼ਰੂਰ ਹੈਗੀ ਆ, ਉਹ ਤੁਸੀਂ ਬਚੀ ਆ ਜਿਹੜੀ ਨਿੱਕੀ ਜੀ ਦੇਖ ਸਕਦੇ ਇੱਕ। ਬਾਕੀ ਲੇਵਾ ਲੂਆ ਬੜਾ ਤਿਆਰ ਆ, ਗੋਲ ਅਡਰ ਦੀ ਕੁਆਲਿਟੀ, ਪੱਟਾਂ ਦੇ ਸੰਨ ਵਾਲਾ ਲੇਵਾ ਮਿੱਤਰੋ। ਸਿਰਫ 85,000 ਦੇ ਵਿੱਚ 84 ਵਾਲਾ, 83 ਵਾਲਾ, 82 ਵਾਲਾ, 81 ਵਾਲਾ, 80 ਵਾਲਾ, ਉਹ ਹੁਣ ਮਸਤ ਹੋ ਜਿਓ ਨਾ ਫੋਨ ਲਾਇਆ ਜੇ ਮਿੱਤਰੋ, ਤੁਹਾਨੂੰ ਪਹਿਲਾਂ ਦੱਸ ਦੇਣਾ। ਮਾਣ ਤਾਣ ਵੱਛੀ ਦਾ ਵਿੱਚੋਂ ਜ਼ਰੂਰ। ਵੀਰੇ ਇੱਕ ਮੈਨੂੰ ਇਹ ਦੱਸ ਦੇ, ਇਹਦੇ ਸੀਮਨ ਦਾ ਕੋਈ ਰਿਕਾਰਡ ਹੈਗਾ ਤੂੰ ਤੇਰੇ ਕੋਲੇ?
ਨਹੀਂ, ਸੀਮਨ ਤੇ ਚੰਗਾ ਭਰਾਇਆ ਜਰਸੀ ਦਾ ਜੀ, ਪਰ ਰਿਕਾਰਡ ਕੋਈ ਨਹੀਂ।
ਠੀਕ ਹੈ ਵੀਰੇ।
ਹਾਂ,
ਅੱਛਾ, ਕੱਟੀਆਂ ਜਿਹੜੀਆਂ ਦੋ ਝੋਟੀਆਂ ਵੀਰੇ ਦੰਦ, ਇਹ ਵੀ ਖੀਰੀਆਂ ਹੀ ਆ?
ਇਹ ਦੋਨੇ ਖੀਰੀਆਂ ਜੀ, ਇਹਨਾਂ ਦੀ ਵੀ 21 21 22 22 ਮਹੀਨੇ ਉਮਰ ਆ ਦੋਨਾਂ ਦੀ।
ਠੀਕ ਹੈ ਵੀਰੇ, ਤੇ ਇਹ ਕਿੰਨੇ ਦੀਆਂ ਦੇ ਦਾਂਗੇ ਜੋੜਾ ਵੀਰੇ?
ਇਹ ਜੋੜਾ 80,000 ਰੁਪਏ ਦਾ ਦੇ ਦਾਂਗੇ ਜੀ।
ਠੀਕ ਹੈ, 40-40 ਹਜ਼ਾਰ ਦੀ ਇੱਕ ਦੇ ਦਾਂਗੇ।
ਹਾਂਜੀ,
ਠੀਕ ਹੈ ਵੀਰੇ। ਲੈ ਮੇਰੇ ਤੋਂ ਲੇਵਾ ਵਿਖਾ ਦੀ ਜਾਂਦਾ ਕਰੀ ਕਰਮ ਵਾਲੀ ਦਾ, ਝੋਲੀਆਂ ਝਾਲੀਆਂ ਇਹਨਾਂ ਦੀਆਂ ਜਿਹੜੀਆਂ। ਥਣ ਥੁਣ ਚੰਗੇ ਲੱਗੇ ਹਨਾ ਵੀਰੇ?
ਚਾਰ ਚਾਰ ਥਣ ਆ ਜੀ, ਕਿਸੇ ਦੇ ਫੋੜ ਫਰੰਗ ਨਹੀਂ।
ਹਾਂ, ਬਾਈ ਦਾ ਚਾਰ ਮੁੱਕ ਗਿਆ ਬਾਈ, ਇਹਨਾਂ ਲਈ ਤਾਂ ਹੋਰ ਪਲੀਆਂ ਹੋਣੀਆਂ ਹੀ ਬਾਈ, ਥੋੜਾ ਚਾਰ ਕਰਕੇ ਫਿਰ ਹੋਰ 20 ਦਿਨਾਂ ਨੂੰ ਇਹ ਝੋਟੀਆਂ ਲੱਭਣੀਆਂ ਨਹੀਂ ਇਹੋ ਜਿਹੀਆਂ, ਭਾਲਿਆਂ ਨਹੀਂ ਥਿਆਉਣੀਆਂ ਬਾਈ ਹਨਾ। ਨਹੀਂ ਠੀਕ ਆ ਬਾਈ, ਆਹ ਵੇਖੋ ਬਾਈ। ਨਹੀਂ ਠੀਕ ਆ ਵੀਰੇ, ਇਹਦਾ ਰਹਿਣ ਦੀ ਤੋਰਨ ਨੂੰ ਹਨਾ।
ਇਹ ਰਹਿਣ ਦੀ, ਤੰਗ ਕਰਨਗੀਆਂ।
ਹਾਂ, ਤੰਗ ਕਰਨੀ ਆ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ ਬਾਈ
98761 84056 ਜੀ।
ਜੀ? ਇੱਕ ਵਾਰੀ ਹੋਰ ਬੋਲ ਦੀ।
98761 84056 ਜੀ।
ਠੀਕ ਆ, ਛੋਟਾ ਬੰਦਾ ਵੀ ਦਿਖਾ ਦੀ ਵਿੱਚ ਯਾਰ। ਲੈ ਆਹ ਵੇਖੋ ਇਹਦਾ ਮੂੰਹ ਕੱਟੀ ਨਾਲ, ਆਏ ਹਾਏ। ਠੀਕ ਆ ਮੋਟੂ, ਨਾਂ ਤਾਂ ਦੱਸ ਦੇ ਯਾਰ। ਓ ਮੋਟੂ, ਨਾਂ ਤਾਂ ਦੱਸ ਦੇ ਪੁੱਤ। ਹੈਂ ਅਭਿਜੋਤ? ਅਭਿਜੋਤ ਤੂੰ ਲੜਦਾ ਹੁੰਦਾ ਮੈਂ ਸੁਣਿਆ ਯਾਰ, ਹੈਂ ਕਿ ਨਹੀਂ ਲੜਦਾ ਹੁਣ? ਠੀਕ ਹੈ। ਲੈ ਮਿੱਤਰੋ, ਇਹ ਬਾਈ ਦਾ ਜਾਨਵਰ ਸੀ, ਨੰਬਰ ਸਕਰੀਨ ਦੇ ਉੱਤੇ ਆ। ਵੱਛੀ ਚੰਗੀ ਆ, ਕਾਲੀ ਬਾਹਲੀ, ਮੈਨੂੰ ਤਾਂ ਪੁੱਤਰ ਸੋਹਣੀ ਬਹੁਤ ਲੱਗੀ ਆ। ਬਾਕੀ ਤੁਸੀਂ ਆ ਕੇ ਵੇਖਿਓ। ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।